ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਹ ਵੀਰ ਇਸ ਸਮੇਂ ਆਪਣੇ ਪਰਿਵਾਰ ਨੂੰ ਛੱਡ ਕੇ ਵਿਦੇਸ਼ ਵਿੱਚ ਜਾ ਰਿਹਾ ਹੈ। ਜਦੋਂ ਵੀਰ ਜਾਣ ਲੱਗਦਾ ਤਾਂ ਪਰਿਵਾਰ ਦੇਖੋ ਵੀਰ ਦੇ ਗਲ ਲੱਗ ਕੇ ਕਿੰਨਾ ਜ਼ਿਆਦਾ ਰੋਣ ਲੱਗ ਜਾਂਦਾ। ਇਸ ਸਮੇਂ ਆਪਣੇ ਪਰਿਵਾਰ ਨੂੰ ਛੱਡਣਾ ਬਹੁਤ ਔਖਾ ਹੋ ਜਾਂਦਾ ਦੋਸਤੋ। ਵਿਦੇਸ਼ਾਂ ਵਿੱਚ ਜਦੋਂ ਵੀਰ ਵਗ ਜਾਂਦੇ ਆ ਤਾਂ ਮਾਂ ਪਿਓ ਦਾ ਜੀਣਾ ਵੀ ਬਹੁਤ ਔਖਾ ਹੁੰਦਾ। ਥੋੜ੍ਹਾ ਸਮਾਂ ਹੋਇਆ ਹੈ ਇਸ ਵੀਰ ਦੇ ਵਿਆਹ ਨੂੰ ਤੇ ਮਜਬੂਰੀਆਂ ਕਰਕੇ ਵੀਰ ਨੂੰ ਬਾਹਰ ਜਾਣਾ ਪਿਆ। ਪਤਨੀ ਦੇਖੋ ਦੋਸਤੋ, ਆਪਣੇ ਪਤੀ ਨੂੰ ਬਾਹਰ ਜਾਣ ਤੋਂ ਕਿੰਨਾ ਜ਼ਿਆਦਾ ਰੋਕ ਰਹੀ ਹੈ। ਘਰ ਦੀਆਂ ਮਜਬੂਰੀਆਂ ਆਪਣਿਆਂ ਤੋਂ ਦੂਰੀਆਂ ਬਣਾ ਦਿੰਦੀਆਂ ਨੇ। ਕੋਈ ਸ਼ੌਂਕ ਨਹੀਂ ਹੁੰਦਾ ਆਪਣੇ ਪਰਿਵਾਰ ਨੂੰ ਛੱਡ ਕੇ ਜਾਣਾ, ਆਪਣੇ ਘਰ ਦੇ ਹਾਲਾਤ ਸੈੱਟ ਕਰਨ ਦੇ ਲਈ ਜਾਣਾ ਪੈਂਦਾ। ਜਦੋਂ ਬੱਚਾ ਵਿਦੇਸ਼ਾਂ ਵਿੱਚ ਵਗ ਜਾਂਦਾ ਤਾਂ ਮਾਂ ਪਿਓ ਨੂੰ ਸਭ ਤੋਂ ਵੱਧ ਫਿਕਰ ਹੁੰਦਾ। ਮਾਂ ਪਿਓ ਆਪਣੇ ਬੱਚੇ ਲਈ ਸੁੱਖਾਂ ਸੁੱਖਦੇ ਨੇ ਵੀ ਤੰਦਰੁਸਤੀ ਰਹੇ। ਪਰਮਾਤਮਾ ਇਸ ਵੀਰ ਦੇ ਸਿਰ ਉੱਪਰ ਮਿਹਰ ਭਰਿਆ ਹੱਥ ਰੱਖੇ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ।